ਮੈਂ ਖਾਲੀ ਕਰਕੇ ਛੱਡੂ। ਹੈਲੋ ਜੀ, ਸਤਿ ਸ੍ਰੀ ਅਕਾਲ। Dullat vlog ਤੇ ਤੁਹਾਡਾ ਸਵਾਗਤ ਹੈ। ਹਾਂਜੀ, ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸਵੇਰ ਦਾ ਟਾਈਮ ਹੈ, ਹੁਣ ਆਪਾਂ ਕੰਮ ਧੰਦੇ ਇਧਰੋਂ ਕਰਦੇ ਹਾਂ ਬਾਹਰਲੇ ਕਰਦੇ ਪਹਿਲਾਂ ਨਾ, ਤੇ ਇਧਰਲੇ ਕਰਕੇ ਫੇਰ ਹੀ ਉਧਰਲੇ ਹੋਣਗੇ। ਪਾਣੀ ਧਾਣੀ ਪਿਲਾਉਣੇ ਆਪਾਂ ਮੱਝਾਂ ਨੂੰ। ਇਹ ਨਾ ਬਾਲਟੀ ਬਿਨਾਂ ਇੱਥੇ ਆਉਂਦੀ ਨਹੀਂ ਹੈਗੀ, ਹੁਣ ਬਾਲਟੀ ਛੱਡਦੀ ਨਹੀਂ, ਖਾਲੀ ਕਰਕੇ ਛੱਡੂ ਉਹਨੂੰ। ਜਿੰਨੀ ਦੇਰ ਇਹ ਪੀਂਦੀ ਹੈ ਪਾਣੀ, ਆਏ ਹਾਏ, ਉਨੀ ਦੇਰ ਮੈਂ ਕੱਲੀ ਚੱਕ ਲੈਣੀ ਆ। ਦੱਸ ਉਹ ਚ ਕੀ ਰਹਿ ਗਿਆ, ਕਿੱਲੇ ਤੇ ਕਿਵੇਂ ਜਾਏਂਗੀ? ਜਮਾ ਖਾਲੀ ਕਰਕੇ ਤਾਂ ਉਹ ਛੱਡੀ ਹੈ। ਠੰਡਾ ਠੰਡਾ ਪਾਣੀ ਹੁੰਦਾ, ਸਵੇਰੇ ਮੋਟਰ ਚਲਾ ਕੇ ਉਹ ਟੂਟੀ ਆਉਂਦੀ ਹੈਗੀ, ਨਿੱਘਾ ਨਿੱਘਾ ਪਾਣੀ ਹੁੰਦਾ, ਜਦੋਂ ਖੇਤ ਨਾ ਠੰਡਾ ਠੰਡਾ ਪਾਣੀ ਹੁੰਦਾ ਹੈਗਾ। ਪੀਂਦੀ ਨਹੀਂ ਹੈਗੀਆਂ ਮੱਝਾਂ ਤਾਂ, ਇੱਕ ਦੋ ਕੀ ਪੀਂਦੀਆਂ ਨੇਗੀਆਂ ਬਸ। ਗਾਈ ਦਾ ਫੀਡ ਫੂਡ ਖਾਂਦੀ ਕਰਕੇ ਵੱਧ ਨਾ ਤਾਂ ਪੀ ਲੈਂਦੀ ਹੈ। ਇਹ ਤਾਂ ਬੜਾ ਵੱਡਾ ਕੰਮ ਹੁੰਦਾ। ਹਜੇ ਹੁਣ ਤਾਂ ਜਿਵੇਂ ਵੀ ਮੈਂ ਬਾਲਟੀ ਰੱਖਦੀ ਨਹੀਂ, ਹੁਣ ਤਾਂ ਵਗ ਜਾਂਦੀ, ਸ਼ਾਮ ਨੂੰ ਨਹੀਂ ਜਾਂਦੀ ਹੈਗੀ ਮੈਥੋਂ ਸਿੱਧੀ। ਕਿੰਨਾ ਹੀ ਦਾਣਾ ਦੂਣਾ ਪਾਈ ਜਾਵਾਂ। ਸਵੇਰਾ ਗੋਹਾ ਤਾਂ ਮੈਂ ਸਿੱਟ ਗਈ ਸੀ, ਹੁਣ ਦੂਜੀ ਵਾਰ ਵਾਲਾ ਫੇਰ ਸੰਭਰ ਕੇ ਸਿੱਟਣਾ ਹੈਗਾ। ਫੇਰ ਪਾਵਾਂਗੇ ਕੱਖ ਕੰਡਾ ਨਾ, ਉਦੋਂ ਨੂੰ ਨਵੀ ਦੇ ਡੈਡੀ ਆਪਦਾ ਦੁੱਧ ਬਾੱਧ ਪਾਇਆ ਆਉਣਗੇ ਡੈਰੀ 'ਚ।
ਹਾਂ। ਕੀ ਹੈ? ਕੀ?
ਹਾਂ, ਅਚਾਰ ਤੇ ਚੜਨਾ ਹੈ? ਨਾ।
ਦੇਖ ਦੇਖ ਕਿਵੇਂ।
ਨਾ, ਤੇਰੀ ਵਾਰੀ ਲਾਸਟ ਤੇ ਆਊਗੀ ਸਾਰੇ ਕੰਮ ਧੰਦੇ ਕਰਕੇ।
ਆ ਲਾਈਟ ਵਗ ਗਈ।
ਹਾਂ, ਬਾਗੀ।
ਲਾਈਟ ਹੈ ਨਹੀਂ, ਬਾਹਲਾ ਜਾਂਦੀ ਹੈ। ਚੱਲ ਉਧਰ ਹੋ। ਸਵੇਰੇ ਮੈਂ ਇਹਨਾਂ ਦੇ ਉਹਦੇ ਖੁਰਕ ਕਰਨ ਲੱਗੀ, ਮਾੜਾ ਜਿਹਾ ਹੱਥ ਫੇਰਿਆ, ਇਧਰੋਂ ਆ ਰਿੰਗੇ। ਫਿਰ ਮੈਂ ਇਹਦੇ ਲਾਗੀ ਹੱਥ ਫੇਰਨਾ, ਫਿਰ ਤੀਜੀ ਉਹ ਖੜੀ ਹੋ ਗਈ, ਬੈਠੀ ਬੈਠੀ ਖੜੀ ਹੋ ਗਈ ਵੀ ਤੂੰ ਮੇਰੇ ਵੱਲ ਆਇਆ ਮਾਰਨ ਸਿਰ ਵੀ ਆਇਆ ਸਾਡੇ ਖੁਰਕ ਕਰ, ਹਨਾ? ਕਿਵੇਂ ਕਰਦੀਆਂ ਸੀਗੀਆਂ? ਉਹਨੂੰ ਬਾਹਲੀ ਖੁਸ਼ਕੀ ਹੋਈ ਪਈ, ਹੋ ਗਈ ਸਿੱਧੀ।
ਕੀ ਹੋਇਆ ਤੈਨੂੰ? ਹੈ ਸਿਰ ਮਾਰੀ ਜਾਨੀ ਹੈ?
ਇਹਨੇ ਭੱਜਣਾ। ਮਾਂ ਨੂੰ ਆਪਦੀ ਨੂੰ ਜਾ ਕੇ ਇੱਕ ਵਾਰ ਤਾਂ ਪੂਰਾ ਢਾਉਂਦੀ ਹੈ। ਜਿਹੜਾ ਦਾਣੇ ਵਾਲਾ ਬੱਠਲਾ ਉਹਨੂੰ ਤਾਂ ਦੇਖ ਕੇ ਛੱਡ ਜੂਗੇ ਤਾਂ ਪਿਆ ਕੋਈ ਗੱਲ ਨਹੀਂ, ਇੱਥੇ ਤਾਂ ਮੈਂ ਫੇਰ ਆ ਜੂਗੀ। ਪਹਿਲਾਂ ਗੇੜੇ ਗੂੜੇ ਕੱਢ ਕੇ ਫੇਰ ਆ ਕੇ ਉਹਤੇ ਲੱਗੂਗੀ, ਹਨਾ?
ਅੱਛਾ।
ਇਹਨੂੰ ਮਾਰੀ ਨਾ ਨੀ,
ਨਾ ਨਾ, ਕਿੰਨੀ ਖਰਾਬ ਹੈ।
ਇਹ ਮਾਰਦੀ ਹੈ ਇਹਨੂੰ ਆਉਂਦੀ ਜਾਂਦੀ। ਅੱਜ ਠੰਡ ਹੈ, ਕੱਲ ਨੂੰ ਨਾ।
ਹੂੰ। ਨਾਲੇ ਹਵਾ ਨਹੀਂ ਹੈਗੀ ਹੋਈ।
ਹਾਂ, ਇਹ ਠੰਡ ਆ ਜੀ।
ਪਾਣੀ ਨਹੀਂ ਪੀਂਦੀ ਇਹ?
ਇਹ ਤਾਂ ਪੀਂਦੀ ਨਹੀਂ, ਦੁਪਹਿਰੇ ਪੀਂਦੀ ਹੈ।
ਇਹ ਅਲੱਗ ਹੀ ਹੈ ਸਾਰਿਆਂ ਤੋਂ।
ਵਧੀਆ ਗੱਲ ਹੈਗੀ। ਸਵੇਰੇ ਕੱਖ ਨਹੀਂ ਖਾਂਦੀ, ਰਾਤ ਰਾਤ ਨੂੰ ਖਾਂਦੀ ਹੈ। ਸਵੇਰੇ ਵਾਲੇ ਕੱਖ ਤਾਂ ਹੀ ਛੱਡ ਦਿੰਦੀ ਹੈ ਬਸ, ਜੇ ਸਵੇਰੇ ਪਾ ਦੇ। ਉਲਟਾ ਇਹਦਾ ਕੰਮ।
ਡਾਈਟ ਤੇ ਹੈ ਕੁੜੀ।
ਚਲੋ ਜੀ, ਹੁਣ ਆ ਜਾਣ ਦੋ ਉਹਨਾਂ ਨੂੰ ਨਾ, ਮੈਂ ਮੱਝਾਂ ਬੰਨ ਕੇ ਗੋਹਾ ਵਗੈਰਾ ਸਿੱਟਦੀ ਆ। ਆਉਂਦੇ ਨੂੰ ਸਾਰਾ ਕੰਮ ਤਿਆਰ ਕਰਕੇ ਰੱਖੂੰ, ਸਾਰਾ ਸੰਭਰ ਸੂਰ ਕੇ, ਇੰਨੇ ਆ ਕੇ ਚੱਲ ਮੇਰੇ ਨਾਲ ਕੱਖ ਪਵਾ ਦੇਣਗੇ। ਮਿਲਦੇ ਆ ਹੁਣ ਆਪਾਂ ਫੇਰ।
ਕਿੱਥੇ ਹੈ?
ਉਹ ਬੈਠ ਗਿਆ ਹਲਾਂ ਦੇ ਹੇਠ ਮਸ਼ੀਨ ਦੇ।
ਮਾਨੋ, ਇਹ ਹੋਰ ਹੈ।
ਇਹ ਹੋਰ ਹੈ?
ਤੇਰੇ ਨਾਲ ਨਹੀਂ ਆਇਆ ਇਹ। ਮਾਨੋ, ਕੀ ਕਰਦਾ ਤੂੰ ਇੱਥੇ? ਹੈ?
ਹਾਂ,
ਆ ਚੱਲੀਏ ਆਪਾਂ ਉਧਰ। ਆ ਜਾ, ਉੱਠ ਖੜ, ਆ ਦੁੱਧ ਪੀਏ।
ਚੂਹੀਆਂ ਖਾਦਾ ਕਹਦੇ।
ਹੈਂ ਬਈ, ਤੇਰਾ ਤਾਂ ਸਮਾਨ ਹੀ ਚੱਕਿਆ ਗਿਆ ਇੱਥੋਂ, ਵਿਹਲਾ ਹੋ ਗਿਆ।
ਚੂਹੀਆਂ ਬਥੇਰੀ ਨੇ, ਆਪ ਪੱਲੀ 'ਚ ਖੜਕਾ ਕਰਦੀਆਂ ਨੇਗੀਆਂ।
ਅੱਛਾ।
ਕੱਲ ਮੈਂ ਸੁਣੀ ਤੇ ਡੈਡੀ ਕਹਿੰਦੇ ਮੈਂ ਸਾਰਾ ਘਰ ਸਮਾਰਤਾ, ਕਹਿੰਦਾ ਮੈਨੂੰ ਚੂਹੀ ਨਹੀਂ ਮਿਲੀ।
ਲੈ।
ਜਦੋਂ ਮੈਂ ਆਈ ਆਥਣੇ ਇੱਧਰ, ਨਿੱਕੀ ਜਿਹੀ ਬੌਂਦਲੀ ਹੋਈ, ਬੌਂਦਲੀ ਹੋਈ ਫਿਰੇ ਮੇਰੇ ਪੈਰਾਂ 'ਚ ਉੱਥੇ ਗੇਟ ਤੇ।
ਕਿੱਥੇ?
ਜਦੋਂ ਮੈਂ ਫਿਰ ਕੱਲ ਸੰਭਰਦੀ ਸੀਗੀ, ਇਹਦੇ ਵਿੱਚ ਪੂਰਾ ਖੜਕਾ ਕਰਦੇ ਸੀਗੇ ਆਹ ਕਾਗਜ਼ 'ਚ, ਤੇਰੀਆਂ ਬੋਰੀਆਂ 'ਚ।
ਕੱਚ। ਅੱਛਾ।
ਹੂੰ। ਲਓ ਜੀ, ਅੱਜ ਸੈਂਤ ਆਈ ਆਪਣੇ ਆਟੇ ਦਾਣੇ ਦੀ, ਬਾਹਲੇ ਦਿਨ ਹੋ ਗਏ ਢੋਲ ਵੇਲਾ ਕਰਕੇ ਰੱਖੇ ਨੂੰ। ਤੇ ਨਾਲੇ ਤਾਂ ਦਾਣਾ ਪਿਹਾਉਣ ਵਾਲਾ ਹੈਗਾ, ਨਾਲੇ ਆਟਾ ਪਿਹਾਉਣ ਵਾਲਾ। ਚੂਹੀਆਂ ਦੇ ਕੰਮ ਆ। ਉਧਰਲੇ ਘਰੋਂ ਬੋਰੀ ਲਿਆਂਦੀ ਹੈ, ਦੇਖੋ ਕਿ ਪਾਟੀ ਪਾਟੀ ਲੱਗਦੀ ਹੈ ਤਾਂ।
ਪਾਟੀ ਆ ਧਰਮ ਤੌਰ ਚ।
ਹੂੰ, ਹੁੰਜਾ ਜਾਂ ਫਸਿਆ ਲੱਗਦਾ ਕਾਸੇ 'ਚ।
ਮੂੰਹ ਸੈਂਤਾ ਹੋਇਆ ਸੀ ਕਿਉਂਕਿ ਫਿਰ ਨਾ ਜਦੋਂ ਉਹ ਕਰਾਇਆ ਸੀਗਾ ਆਪਣਾ ਬੀ ਕਰਾ ਕੇ ਲਿਆਂਦਾ ਸੀ ਕਣਕ ਦਾ ਬੀਜਣ ਵਾਸਤੇ, ਉਦੋਂ ਮੂੰਹ ਦਾ ਸਿਉਂਤਾ ਹੈ ਇਹ ਬੀ ਪੀਣਾ ਕਰਿਆ ਕਰਾਇਆਗਾ ਵਧੀਆ।
ਨਾ ਨਾ ਦੇਖੀ,
ਹੁਣ ਤਾਂ ਠੰਡ ਹੈਗੀ, ਦੋ ਗੱਟੇ ਪਿਹਾ ਲਾਂਗੇ। ਨਾਲੇ ਜਿਵੇਂ ਹੁਣ ਫਤਿਹਗੜ੍ਹ ਸਾਹਿਬ ਨਾ ਹੁਣ ਤਾਂ ਚੱਲਦੀ ਰਹਿਣਗੇ ਲੰਗਰ ਸੁੱਖ ਨਾਲ, ਫਿਰ ਪਾਉਣਾ ਸੌਖਾ ਹੋ ਜਾਂਦਾ ਗਾ। ਜੇ ਆਟਾ ਹੋਊਗਾ ਰੋਜ਼ ਪਿਹਾਉਣਾ ਵੀ ਔਖਾ ਹੈਗਾ।
ਆਹ ਬੋਰੀਆਂ 'ਚ ਵੀ ਇੱਕ ਇੱਕ ਚੱਕਰਾਂ
ਹਾਂ, ਇੱਕ ਇੱਕ ਚ ਕਰਾਉਂ। ਉਦਣ ਭਾਈ ਨੇ ਨਾ ਥੋੜੇ ਹੈ ਸਾਰਾ ਲੈ ਜਾ, ਇੱਕ ਵਾਰ ਪਿਹਾ ਕੇ ਆਪਣਾ ਕੰਮ ਨਿਬੇੜੋ।
ਇਹ ਸਾਰੀ ਲੈ ਜਾ, ਸਾਰੀ ਲੈ ਜਾ।
ਹੁਣ 2-3 ਮਹੀਨੇ, 2 ਮਹੀਨੇ ਦਾ ਆਟੇ ਦੀ ਵੀ ਨਹੀਂ ਲੋੜ ਹੈਗੀ।
ਇਹ 4 5, 1 2 3 4 5 ਕੱਟੇ ਬਣ ਜਾਣਗੇ ਇਹਦੇ
ਉਹ ਕੀ ਚੀਜ਼ ਆ? ਬੈੱਡ ਆ ਉਹ?
ਹਾਂ ਫਿਰ ਵਧੀਆ ਹੈ,
ਦਾਣੇ ਦੇ।
ਇੱਕ ਮਹੀਨੇ ਦਾ ਗੱਟਾ ਚੱਲਦਾ ਹੋਊ ਆਪਣਾ
ਇਹ ਨਿਸ਼ਾਨੀ ਲਾਈ ਆ, ਨਿਸ਼ਾਨੀ ਲਾਈ ਆ।
ਫੀਡ ਵਾਲਾ ਹੈ। ਕਾਦੀ
ਆਹਾ ਲਾਲ ਧਾਗੇ ਦੀ।
ਸਾਰੀ ਰਾਤ ਰੋਇਆ, ਗਵਾਂਢੀਆਂ ਦੀ ਨਿਕਲ ਗਿਆ, ਉਹ ਖੂੰਜਾ ਪਾਟਿਆ ਹੋਇਆ ਸੀ।
ਅੱਛਾ, ਮੈਨੂੰ ਕੀ ਪਤਾ ਫਿਰ,
ਦੱਸੀ ਤੇ ਮੈਂ ਜਾਨੀ ਆ ਮੈਂ ਵੀ ਪਾਟਿਆ ਹੋਇਆਗਾ।
ਮੈਂ ਕਿਤੇ ਨਿਸ਼ਾਨੀ ਲਾਈ ਆ।
ਨਿਸ਼ਾਨੀ ਤਾਂ ਕਾਹਦੀ ਲਾਉਣੀ ਆ, ਕੋਲੇ ਤਾਂ ਹੋਣਗੇ। ਭਾਈ ਦੇ ਕੰਮ ਦੇਖ ਲਾ, ਅੱਧੀ ਅੱਧੀ ਬੋਰੀ ਕਰਕੇ ਧਰ ਗਿਆ ਸਾਰੀਆਂ।
ਆਹ ਹੁਣ ਜਿਹੜੇ ਝਾੜੂ ਆ ਸੁਸਰੀ, ਇਹ ਸਾਰੇ ਜੋ ਸੰਭਰ ਚ ਉਹ ਥੋੜਾ ਪਰਾਂ ਕਰੀਏ, ਨਹੀਂ ਆਹ ਢੋਲ ਚ ਵੜਦੀ ਸੀ ਯਾਰ। ਇਹ ਢੋਲ ਚ ਔਰ ਇਹ ਢੋਲ ਚ ਦਵਾਈ ਧਰਨੀ ਪਊਗੀ।
ਆਪਾਂ ਇਹ ਢੋਲ ਵੀ ਐਵੇਂ ਖੋਲ ਲਿਆ ਫਿਰ ਪਹਿਲਾਂ।
ਬੇਬੇ ਨੂੰ ਕਹਾਂਗੇ ਬਈ ਇਹਦਾ ਢੋਲ ਸਾਫ਼ ਕਰ ਲੈ, ਤੇਰੇ ਢੋਲ ਚ ਐਤਕੀ।
ਉਹਨੇ ਤਾਂ ਖੋਲਿਆ ਨਹੀਂ, ਉਹਨੇ ਤਾਂ ਆਪਦਾ ਖੋਲਿਆ ਨਹੀਂ ਹੈਗਾ,
ਅੱਛਾ
ਉਹਦਾ ਤਾਂ ਬੰਦ ਹੀ ਪਿਆ। ਉਹਨੂੰ ਤਾਂ ਕੀੜੇ ਹੀ ਖਾਂਦੇ ਨੇ ਕਿ ਜਿੰਨੀ ਕੁ ਖਾਧੀ ਆ ਕੀੜਿਆਂ ਨਹੀਂ ਖਾਧੀ ਉਹ ਚੋਂ।
ਫਿਰ ਇਹ 'ਚ- ਹਾਂ, ਕੀੜੇ ਤਾਂ ਖਾਂਦੇ ਨੇ।
ਕਿਹਦਾ ਫੋਨ ਹੈ ਤੁਹਾਡਾ?
ਤੇ ਖੜੀ ਸਕਾਨ ਨਹੀਂ।
ਡਿੱਗ ਨਾ ਜਾਇਓ ਹੋਰ ਕਿਤੇ।
ਮੂਹਰੇ ਕੌਣ ਬੈਠਾ
ਮੰਮੀ ਇੱਕ ਸਾਈਡ ਹੋ ਜੂ ਮੰਮੀ ਇਹ।
ਆਏ ਕਿਵੇਂ ਹੋ ਜਾਊ, ਬੋਰੀਆਂ ਮੂਹਰੇ ਰਹੀਆਂ। ਇੱਕ ਤਾਂ ਸਾਨੂੰ ਆਹ ਨਹੀਂ ਕੁਛ ਕਰਨ ਦਿੰਦਾ ਹੈਗਾ।
ਕਿਵੇਂ ਲਿਬੜੇ ਨੇ ਉੱਤੇ ਕੋਟ ਵੀ।
ਕਾਲੇ ਕਾਲੇ ਕੱਪੜੇ ਚਿੱਟੇ ਚਿੱਟੇ ਹੋ ਕੇ ਆ ਗਏ। ਕਾਏਗੀ ਖੜ ਕੇ ਤਾਂ ਭਾਈ ਚੁਕਾਉਣਾ ਔਖਾ ਹੈਗਾ।
ਗੁਰੂ ਹੈ ਇਹਦਾ, ਗੁਰੂ
ਕਲਾਸ ਸ਼ੁਰੂ ਹੈ
ਗੁਰੂ ਆ ਗਿਆ ਇਹਦਾ ਹੁਣ।
ਚੱਕ ਹੁਣ ਕਿੱਥੇ ਤੇਰੇ ਬੈਗ?
ਬਈ, ਅੱਜ ਵੀ 11:30 ਵਜੇ ਆਤੇ।
ਲਿਆਉਣੀ ਆ।
ਗੁਰੂ ਆ ਗਿਆ ਗੁਰੂ।
ਤੂੰ ਇਹ ਟਾਈਮ ਆਇਆ ਕਰੋ ਨਾ ਬਈ, ਤੁਹਾਡੀ ਅਟੈਂਡੈਂਸ ਵੀ ਪੂਰੀ ਹੋਵੇ। ਹੁਣ ਤਾਂ ਤੈਨੂੰ ਪੈਸੇ ਲੱਗਣਗੇ 500 ਰੁਪਏ, ਇੱਕ ਕਲਾਸ ਘੱਟ ਲਾਈ ਸੀ ਤੂੰ।
ਕੋਈ ਨਾ, ਬਟੂਆ ਸਮਿਆਲਾ
ਸਮਿਆਉਂਗੀ।
ਕੋਈ ਨਾ, ਤੇਰੀ ਸਵਾਟਰ ਬੁਣ ਦੂਗੀ।
ਜੇਬ ਲਾ ਦੇ ਸਵੈਟਰ ਤੇ ਮੇਰੇ ਤੇ, ਸਵੈਟਰ ਤੇ ਜੇਬ ਲਾ ਦੇ।
ਲੈ।
ਲੈ ਵੀ ਹੁਣ ਚਾਹ ਪਾਣੀ ਤੁਹਾਨੂੰ ਪਿਆਤਾ, ਫਟਾਫਟ ਖਿੱਚ ਦੋ ਕੰਮ ਨੂੰ, ਉਧਰ ਧੁੱਪੇ ਮੰਜਾ ਹੈ ਪਿਆਗਾ।
ਨਾ ਧੁੱਪ ਤਾਂ ਉਦੋਂ ਬਚ ਜਾਂਦੇ ਨਾ, ਸਾਹਮਣੇ ਬੈਠੇ ਰਹੇ।
ਹਾਂ ਮੇਰੇ ਉਧਰ ਉਰਾਂ ਨੂੰ ਮੂੰਹ ਕਰਕੇ ਬਹਿ ਜਾਓ।
ਹੂੰ।
ਅੱਜ ਹਵਾ ਵੀ ਚੱਲਦੀ ਹੈ ਜੈਬਦੀ।
ਨਾ ਵੀ ਇੱਥੇ ਠੀਕ ਹੈ, ਗਰਮੀ ਹੈ ਅੱਜ।
ਤੂੰ ਤਾਂ ਇੱਥੇ ਬੈਠੀ ਰਹਿ।
ਨਾਟਕ ਦਾ ਵੀ ਟਾਈਮ ਹੋ ਗਿਆ ਹੋਊਗਾ। ਦੇਖਾਂ ਵੀ ਕਿੰਨਾ ਕੁ ਹੋ ਗਿਆ।
ਪੈ ਗਈ ਘਾਟ।
ਪੈ ਗਈ ਘੱਟ।
ਹੂੰ।
ਗੋਠ ਬਣ ਗਈ ਗੋਠ।
ਬਣ ਗਈ, ਬਣ ਗਈ।
ਇਹ ਤੇ ਕਿੰਨਾ ਮੱਥਾ ਮਾਰਦੀਆਂ ਹੁੰਦੀਆਂ।
ਹੋਰ।
ਚਲ ਲੋ ਜੀ, ਕੱਪੜਾ ਲੀੜਾ ਧੋ ਕੇ ਵੀ ਹੋ ਗਏ ਆਪਾਂ ਵਿਹਲੇ। ਟਾਈਮ ਹੈ ਜਿਹੜਾ 11:30 11:45 ਵੱਜ ਗਏ। ਹੁਣ ਕਹਿੰਦੇ ਚਾਹ ਪੀਣੀ ਹੈ ਜੀ, 12 ਹੀ ਵੱਜ ਗਏ, 12 ਵਜੇ ਚਾਹ ਪੀਤੀ ਹੈ। ਲੋ ਜੀ, ਹੁਣ ਮੈਂ ਘਿਓ ਧਰ ਲਿਆ, ਸਬਜ਼ੀ ਆਪਾਂ ਲਈ ਬਣਾ। ਤੇ ਇੱਧਰ ਹਜੇ ਮੇਰੀ ਲੱਸੀ ਆਈ ਪਈ ਹੈ। ਕਦੇ ਤਾਂ ਮੈਂ ਕਹਿ ਦਿੰਦੀ ਇਹਦਾ ਪਨੀਰ ਪਾ ਲੈਂਦੀ ਹਾਂ, ਕਦੇ ਮੈਂ ਕਹਿੰਦੀ ਹਾਂ ਕੁੱਤੀਆਂ ਨੂੰ ਪਾ ਦੂੰਗੀ। ਢੱਕ ਰੱਖੀ ਹੈ, ਦੇਖਦੀ ਹਾਂ ਕੀ ਬਣਦਾ ਗਾ। ਬੀਬੀ ਨੇ ਆਪਦਾ ਇੱਕ ਪਾਸਾ ਬੁਣਤਾ ਜੱਟਕ ਦਾ, ਇੱਕ ਰਹਿ ਗਿਆ। ਦੇਖਾਂ ਇਹ ਵੀ ਇੱਕ ਭਾਈ ਇੱਕ ਹੋ ਗਿਆ। ਸਾਨੂੰ ਥੋੜਾ ਜਿਹਾ ਘੱਟ ਲੱਗਦਾ ਗਾ, ਜੇਕਰ ਨਾ ਵੀ ਘੱਟ ਹੋਇਆ ਚਲ ਆਪਾਂ ਨੂੰ ਸਿਉਣ ਵੇਲੇ ਪਤਾ ਲੱਗ ਜੂਗਾ। ਦੂਸਰਾ ਪਾਸਾ ਬੁਣ ਕੇ ਚਾਰ ਸਲਾਈਆਂ ਹੋਰ ਪੈ ਜਾਣਗੀਆਂ।
ਨਾਲੇ ਉਹਦੇ ਲਾ ਕੇ ਦੇਖਦੇ ਆ ਜਾ ਕੇ।
ਹਾਂ, ਬਾਕੀ ਕੱਦ ਨਾਲ ਵੀ ਹੁੰਦਾ ਗਾ ਨਾ, ਕੱਦ ਦਾ ਫਰਕ ਹੁੰਦਾ ਗਾ ਸੀ, ਤਾਂ ਕਰਕੇ ਵੀ ਨੀ ਠੀਕ ਆਉਂਦਾ।
ਆਪਾਂ ਨੂੰ ਆਪਦਾ ਛੋਟਾ ਲੱਗ।
ਅੱਜ ਤਾਂ ਨਵੀਂ ਨੇ ਵੀ ਚਾਰ ਪੰਜ ਤਿੰਨ ਚਾਰ ਉਂਗਲਾਂ ਬੁਣ ਲਿਆ ਹੋਊਗਾ ਮੈਨੂੰ ਲੱਗਦਾ ਹੈ।
ਆ ਤਾਂ ਨਵੀਂ ਦੀ ਸਿਲਾਈ ਕਿਤੇ ਉਸੇ ਦੀ ਨਾ ਲੈ ਜਾ।
ਆਹ ਨੰਬਰ ਦੇਖ ਲਓ। ਦੂਸਰੇ ਪਾਸੇ ਦਾ ਬਾਰਡਰ ਕਰ ਲਿਆ, ਚੱਲ ਵਧੀਆ ਨਿਬੇੜ ਲਿਆ।
ਲੈ।
ਉਹ ਮੰਜਾ ਮੇਰਾ ਡਹਾ ਕੇ ਹੀ ਰੱਖਿਆ ਪਿਆ, ਉਹ ਤੇ ਕੋਈ ਵੀ ਨਹੀਂ ਬੈਠਾ।
ਬਸ ਇਹਦੇ ਲਾਲਚ ਨਾਲ ਇੱਥੇ ਬੈਠੇ।
ਮੈਨੂੰ ਕਹਿੰਦੇ ਅਸੀਂ ਧੁੱਪੇ ਬੈਠਾਂਗੇ, ਕਹਿੰਦੇ ਸਾਡਾ ਮੰਜਾ ਡਾਹ ਦੇ ਉੱਥੇ। ਮੈਂ ਧੁੱਪ ਚ ਡਾਤਾ। ਚਲੋ ਜਾਓ ਭਾਈ, ਮੇਰੇ ਵੀ 4 ਵੱਜ ਗਏ। ਮੈਂ ਨਾ ਅੱਜ ਕਵੇਲੇ ਜੇ ਬਸ ਊਂ ਹੀ ਮਨ ਬਣਾ ਲਿਆ ਵੀ ਚੱਲ ਮੈਂ ਘਿਓ ਬਣਾ ਲੈਣੀ ਹੈਗੀ, ਕੱਲ ਨੂੰ ਕਿਤੇ ਜਾਣ ਦੀ ਸਲਾਹ ਸੀ ਨਾ, ਤੇ ਫਿਰ ਮੈਂ ਕਿਹਾ ਪਰਸੋਂ ਤੇ ਗੱਲ ਵਗ ਜੂਗੀ, ਮੈਂ ਐਵੇਂ ਇੰਨਾ ਕਰੀਮ ਜੀ ਜਮ੍ਹਾਂ ਕਰੀ ਜਾਵਾਂਗੇ। ਮੈਂ ਕਿਹਾ ਚੱਲ ਬਣਾ ਹੀ ਲੈਣੀ ਹੈਗੀ ਬੈਠੀ ਬੈਠੀ ਨੇ। ਸਵੇਰੇ ਤਾਂ ਜੀ ਨਹੀਂ ਕਰਿਆ ਹੈਗਾ, ਫਿਰ 2 ਵਜੇ ਮੈਂ ਕਿਹਾ ਚੱਲ ਹੁਣ ਨਾਲੇ ਸਬਜ਼ੀ ਬਣਾ ਲੈਣੀ, ਨਾਲੇ ਘਿਓ ਬਣਾ ਲੈਣੀ ਆ। ਤੇ ਹੁਣ ਇਹ ਤੇ ਟਾਈਮ ਲੱਗੂਗਾ ਨਾ, ਟਾਈਮ ਹੈ ਜਿਹੜਾ ਮੱਝਾਂ ਦਾ ਹੋ ਗਿਆ, 4 ਵੱਜ ਗਏ। ਦੇਖਦੀ ਹਾਂ ਜੇ ਨਵੀਂ ਬੈਠੂਗੀ, ਨਾਲੇ ਨਵੀਂ ਘਿਓ ਦੇ ਕੋਲੇ ਖੜ ਜੂਗੀ। ਚੱਲ ਹੋਰ ਤਾਂ ਆਪਣੇ ਸਾਰੇ ਕੰਮ ਉਧਰਲੇ ਤਾਂ ਮੈਂ ਹੀ ਕਰਨੇ ਨੇ ਨਾ, ਰੋਟੀ ਵੇਲ ਨੂੰ ਫਿਰ ਮੈਨੂੰ ਉਧਰੋਂ ਨਿਬੜ ਜੂਗਾ। ਆਟਾ ਪਿਹਾ ਲਿਆ ਸੀਗਾ, ਉਹੀ ਗੱਲ ਹੈ ਕੁੱਤਿਆਂ ਦੇ ਰਾਹ 'ਚ ਸਿੱਟਣ ਵਾਲੀ, ਪੈਰਾਂ 'ਚ ਹੀ ਸਿੱਟ ਕੇ ਤੁਰ ਗਏ। ਐ ਨਹੀਂ ਹੈਗਾ ਵੀ ਉਹਨੂੰ ਮੈਂ ਉਧਰ ਚੁਕਾਉਣ ਲੱਗ ਗਈ, ਇੱਧਰ ਧਿਆਨ ਹੀ ਨਹੀਂ ਦਿੱਤਾ ਹੈਗਾ। ਹੁਣ ਮੈਂ ਵੇਟ ਕਰੀ ਜਾਂਦੀ ਹਾਂ, ਮੈਂ ਕਿਹਾ ਮੈਂ ਚੱਕ ਕੇ ਨਾ ਉਹ ਇੱਕ ਸਾਈਡ ਤੇ ਲਵਾ ਦਾਂ, ਕਿਉਂਕਿ ਢੋਲੀ ਦੇ ਵਿੱਚ ਹਜੇ ਪੈਂਦਾ ਨਹੀਂ ਹੈਗਾ ਨਾ, ਗਰਮ ਹੈਗਾ, ਫਿਰ ਜੀ ਜੇ ਪੈ ਜਾਂਦੇ ਨੇ ਜੇ ਆਪਾਂ ਗਰਮ ਆਟਾ ਪਾ ਦਈਏ, ਸੁਸਰੀ ਵੀ ਪੈ ਜਾਂਦੀ ਹੈਗੀ। ਤੇ ਠੰਡਾ ਕਰਕੇ ਪਾਉਣੇ ਚਾਹੀਦੇ। ਪਹਿਲਾਂ ਅਸੀਂ ਜਿਹੜਾ ਦਾਣਾ ਪਿਹਾਇਆ ਸੀ ਨਾ, ਦਾਣੇ ਦੇ ਕਈ ਗੱਟੇ ਸੀ, ਢੋਲ ਵਿਹਲਾ ਕਰਿਆ ਕਰਕੇ। ਮੈਨੂੰ ਕਹਿੰਦੇ ਢੋਲ ਸਾਫ਼ ਕਰਕੇ ਰੱਖ ਵੀ ਮੈਂ ਦਾਣਾ ਲੈ ਕੇ ਆ ਗਿਆ। ਬਸ ਅਸੀਂ ਗੇਟ ਗੂਟ ਖੋਲ ਕੇ ਰੱਖਿਆ ਬਈ, ਚੱਕ ਚੱਕ ਬੋਰੀਆਂ ਢੋਲ ਦੇ ਵਿੱਚ ਉਲਟਾ ਤੇ ਉਹ ਗਰਮ ਹੈ ਦਾਣਾ। ਨਾਲੇ ਮੈਂ ਕਿਹਾ ਮਹਾ ਵੀ ਨਾ ਹੁਣੀ ਪਾਈ ਜਾਂਦੇ ਆਪਾਂ, ਗਰਮ ਹੈਗਾ ਇਹ। ਪਹਿਲਾਂ ਮੇਰੇ ਵੀ ਨਹੀਂ ਯਾਦ ਆਇਆ, ਜਦੋਂ ਦੋ ਵਾਰੀ ਉਲਟਾ ਤੀ ਬਾਅਦ ਚ ਮੇਰੇ ਯਾਦ ਆਇਆ, ਮੈਂ ਕਿਹਾ ਉਹ ਇਹ ਤਾਂ ਗਰਮ ਸੀਗਾ ਨਾ। ਤੇ ਵੀ ਇਹ ਕਿਹੜਾ ਹੁਣ ਇੱਕ ਦਿਨ ਚ ਹੀ ਲੱਗ ਜੂ, 3-4 ਮਹੀਨਿਆਂ ਦਾ ਦਾਣਾ ਹੈਗਾ ਉਹ। 4-5 ਗੱਟੇ, 5-6 ਸੀ ਮੈਨੂੰ ਲੱਗਦਾ, ਇੱਕ ਪਹਿਲਾਂ ਪਿਆ ਹੈਗਾ, 5-6 ਗੱਟੇ ਨੇਗੇ। ਹੌਲੀ ਹੌਲੀ ਲੱਗੂ, ਹੁਣ ਉਹ ਨਿਕਲਦਾ ਵੀ ਨਹੀਂ ਹੈਗਾ ਵਿੱਚ, ਮੈਂ ਚੱਲ ਪਿਆ ਰਹਿਣ ਦੇ। ਹੁਣ ਵੈਸੇ ਖੁੱਲ੍ਹਾ ਹੈਗਾ ਉਹ, ਥੋੜ੍ਹੀ ਜਿਹੀ ਬਿਰਲ ਹੈਗੀ ਹੈਗੀ, ਹਵਾ ਪੈਂਦੀ ਹੈ, ਪਰ ਫੇਰ ਵੀ ਨਾ ਖਰਾਬ ਹੋ ਜਾਂਦੀ ਹੈ ਚੀਜ਼ ਇੰਨਾ ਟਾਈਮ ਰੱਖੀ ਨਾ, ਕਾਲਾ ਜਿਹਾ ਨਾ ਹੋ ਜੇ ਕਿਤੇ।
ਜੇ ਬੋਰੀਆਂ ਰੱਖ ਲੈਂਦੇ ਆ ਫਿਰ ਚੂਹੇ ਵਾਲੇ ਆ ਜਾਂਦੇ ਨੇ, ਚੂਹੇ ਖਰਾਬ ਕਰ ਦਿੰਦੇ ਨੇ ਬੋਰੀਆਂ ਨੂੰ, ਪਾੜ ਦਿੰਦੇ ਨੇ ਨਾ ਟੁੱਕ ਟੁੱਕ ਕੇ। ਤੇ ਚਲੋ ਜੀ ਹੁਣ ਇੱਥੇ ਮੈਂ ਦੇਖਦੀ ਹਾਂ ਨਵੀ ਜੇ ਬੈਠੂਗੀ, ਮੈਂ ਹੁਣ ਆਪਦਾ ਬਾਹਰਲੇ ਘਰ ਦਾ ਕਰਾਂ ਨਾ, ਫਿਰ ਉੱਧਰ ਲੇਟ ਹੋਈ ਜਾਂਦੇ, ਫਿਰ ਜਾ ਕੇ ਐਂ ਹੋ ਜਾਂਦਾ ਬਿੰਦ ਪਹਿਲਾਂ ਨਾ ਆ ਗਏ, ਤੇ ਹੁਣ ਟਾਈਮ ਨਾਲ ਹੀ ਕਰਿਆ ਆਈਏ। ਘਿਓ ਤੇ ਤਾਂ ਟਾਈਮ ਲੱਗੂਗਾ ਹਜੇ। ਕੱਲ ਨੂੰ ਆਏਂਗੀ
ਆਜੂ।
ਫਿਰ ਨਵੀ ਕੋਲੇ ਆ ਜੀ।
ਠੀਕ ਆ।
ਹੋਰ ਕੱਲੀ ਬੈਠੀ ਰਹੂਣੀ।
ਹਾਂ, ਕੋਈ ਨਾ।
ਰੋਜ਼ ਐ ਹੋ ਜਾਂਦਾ ਫਿਰ ਉੱਥੇ ਕੀੜੇ ਹੁੰਦੇ ਨੇ, ਵੀ ਕੀੜੇ ਕਹਿੰਦੇ ਮਾੜੇ ਹੁੰਦੇ ਨੇ ਕੂੜੇ 'ਚ। ਅੱਜ ਵੀ ਹਾਂ, ਹੁਣ ਸਵੇਰੇ ਬਸ ਉਹ ਜਦੋਂ ਨੂੰ ਆਉਣੇ ਉਦੋਂ ਨੂੰ ਆ ਜਾਂਦੇ ਨੇ ਜੈ ਵੱਡੇ।
ਉਹ ਤੜਕੇ ਦਾ ਨਹੀਂ ਹੁੰਦੇ ਕੀੜੇ, ਤੜਕੇ ਦਾ ਆਪਦੀ ਖੱਡ ਚ ਹੁੰਦੇ ਨੇ, ਤੜਕੇ ਦਾ ਨਹੀਂ ਹੁੰਦੇ।
ਅੱਜ ਜਦੋਂ ਮੈਂ ਆਪਾਂ ਆਟਾ ਚੱਕਣ ਲੱਗਿਆ ਉਹਦੀ ਆ ਗਈ। ਕਿੰਨੇ ਕੂੜੇ ਮੈਨੂੰ ਲੈ ਕੇ ਜਾਣੇ ਪਏ, ਕਿੰਨੇ ਮੈਂ ਕੱਢ ਕੇ ਗਈ। ਤੇ ਚਲੋ ਜੀ ਹੁਣ ਸ਼ਾਮ ਦਾ ਟਾਈਮ ਹੋ ਗਿਆ, ਆਪਾਂ ਰੋਟੀ ਬਣਾ ਲਈ, ਖਾ ਲਈ। ਤੇ ਹੁਣ ਮੈਂ ਨਾ ਇੱਧਰ ਧਰਿਆ ਹੋਇਆ ਸੀਗਾ ਪਨੀਰ, ਜਿਹੜੀ ਆਪਾਂ ਲੱਸੀ ਘਿਓ ਬਣਾਇਆ ਸੀਗਾ ਨਾ, ਮੱਖਣੀ ਕੱਢ ਲਈ ਸੀਗੀ, ਲੱਸੀ ਬਚ ਗਈ, ਉਹਦਾ ਪਨੀਰ ਵਧੀਆ ਬਣ ਜਾਂਦਾ ਹੁੰਦਾ ਹੈਗਾ ਨਾ। ਉਵੇਂ ਰੱਖ ਲਿਆ ਦੁੱਧ ਰਿੜਕ ਕੇ ਨਾ, ਤੇ ਘਿਓ ਤਾਂ ਮੈਂ ਬਣਾ ਲਿਆ ਸੀਗਾ। ਹੁਣ ਮੇਰੇ ਸਾਰੇ ਕੰਮ ਧੰਦੇ ਨਿਬੜ ਗਏ, ਗੈਸ ਵਾਧੂ ਸੀ, ਤੇ ਨਾਲੇ ਤਾਂ ਮੈਂ ਰੋਟੀ ਬਣਾਈ ਗਈ, ਨਾਲੇ ਮੈਂ ਇੱਥੇ ਕੋਲੇ ਇਹ ਧਰ ਲਿਆ, ਹਜੇ ਤੱਕ ਇਹ ਬਣਿਆ ਨਹੀਂ ਹੈਗਾ, ਟਾਈਮ ਲੱਗੂ ਥੋੜਾ ਜਿਹਾ ਨਾ। ਤੇ ਦਹੀਂ ਵੀ ਪਾਤੀ ਸੀ ਮੈਂ ਅੱਜ ਤਾਂ, ਪਹਿਲਾਂ ਮੈਂ ਕਦੇ ਦਹੀਂ ਨਹੀਂ ਪਾਈ ਹੈਗੀ, ਇਸ ਤਰ੍ਹਾਂ ਹੀ ਵਧੀਆ ਪਾਟ ਜਾਂਦਾ ਹੁੰਦਾ ਹੈਗਾ। ਹੁਣ ਦੇਖਦੀ ਆਂਗੀ ਥੋੜਾ ਘਣਾ ਟਾਈਮ, ਜੇ ਤਾਂ ਕੁਛ ਬਣਿਆ ਬਣਿਆ, ਨਹੀਂ ਚੱਕ ਕੇ ਨਾ ਫਿਰ ਕੱਲ ਨੂੰ ਕੁੱਤੀਆਂ ਨੂੰ ਪਾ ਦਾਂਗੇ। ਕੁੱਤੀਆਂ ਨੂੰ ਵੀ ਮੈਂ ਘੋਲ ਕਰ ਲਈ, ਉਹ ਕੁੰਡਾ ਦੂਰ ਸੀਗਾ, ਇੱਥੇ ਘਰੇ ਅਸੀਂ ਇੰਨਾ ਵੜਨ ਨਹੀਂ ਦਿੰਦੇ ਹੈਗੇ, ਦੋ ਹੀ ਆਉਂਦੀਆਂ ਨੇ ਨਾ, ਐ ਵੀ ਜੇ ਸਾਰੇ ਕਤੂਰਿਆਂ ਨੂੰ ਪੈ ਜਾਵੇ ਚੱਲ ਤਾਂ ਠੀਕ ਹੈ, ਜੇ ਬੱਠਲ ਬੁੱਠਲ ਚ ਪਾ ਦਿੰਦੇ ਫਿਰ ਪੀਂਦੇ ਨਹੀਂ ਹੈਗੇ ਜੈ ਵੱਡੇ, ਪਤਾ ਨਹੀਂ ਕਾਹਤੋਂ। ਤੇ ਦੇਖਦੀ ਆਂਗੀ ਜੇ ਪਨੀਰ ਪਾਟ ਗਿਆ ਤਾਂ ਆਪਾਂ ਕੱਢ ਲਾਂਗੇ, ਨਹੀਂ ਫਿਰ ਕੁੱਤਿਆਂ ਦਾ ਹਿੱਸਾ ਤਾਂ ਹੈਗਾ ਹੀ ਹੈਗਾ ਨਾ। ਤੇ ਹਜੇ ਨਵੀ ਦੇ ਡੈਡੀ ਨੇ ਰੋਟੀ ਨਹੀਂ ਖਾਧੀ, ਬਾਕੀ ਉਹਨਾਂ ਦੀ ਰੋਟੀ ਵੀ ਇੱਥੇ ਪਾਈ ਬੈਠੀ ਆਂਗੀ, ਫਿਰ ਲੈ ਕੇ ਚੱਲਦੀ ਆਂ ਅੰਦਰ, ਥੋੜੀ ਜਿਹੀ ਵੇਟ ਕਰਦੀ ਆਂ ਹੋਰ, ਇੰਨੇ ਨੂੰ ਉਹ ਆ ਜਾਣਗੇ। ਤੇ ਰੋਟੀ ਉਹ ਅੰਦਰ ਹੀ ਖਾਂਦੇ ਨੇਗੇ, ਅਸੀਂ ਤਾਂ ਸਾਰਿਆਂ ਨੇ ਬਾਹਰ ਹੀ ਖਾ ਲਈ, ਜੇ ਅੰਦਰ ਕਿਹਾ ਤਾਂ ਅੰਦਰ ਲੈ ਜਾਂਗੇ ਆਪਾਂ ਚੱਕ ਕੇ ਨਾ।